ਦਾ ਮਹੀਨਾ ਹੋਵੇ ਤੇ ਤੀਆਂ ਦਾ ਤਿਉਹਾਰ ਨਾ ਹੋਵੇ। ਜੀ ਹਾਂ, ਅੱਜ ਤੀਆਂ ਦਾ ਤਿਉਹਾਰ ਅੱਲ੍ਹੜ ਮੁਟਿਆਰਾਂ ਮਨਾ ਰਹੀਆਂ ਨੇ, ਨੱਚ ਕੇ, ਗਾ ਕੇ, ਭੰਗੜੇ ਪਾ ਕੇ, ਗਿੱਧਾ ਬੋਲੀਆਂ ਦੇ ਨਾਲ। ਪੋਪਲੀ ਪਰਿਵਾਰ ਵੱਲੋਂ ਅੱਜ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਵਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਏਕਤਾ ਲਹਿਰ ਤੇ ਤੀਆਂ ਦਾ ਤਿਉਹਾਰ, ਜਿਹੜਾ ਤੀਆਂ ਦਾ ਨਹੀਂ, ਇਹ ਧੀਆਂ ਦਾ ਤਿਉਹਾਰ ਹੁੰਦਾ ਜੀ। ਤੀਆਂ ਦਾ ਤਿਉਹਾਰ ਏਕਤਾ ਲਹਿਰ ਤੇ।
ਵਰਸੀ ਖਟਾਵੇ ਅੱਜ ਮੈਨੂੰ ਚੜਿਆ ਏ ਤੀਆਂ ਦਾ ਬੜਕਾ ਨੀ, ਅੱਜ ਮੈਨੂੰ ਚੜਿਆ ਏ ਤੀਆਂ ਦਾ ਬੜਕਾ ਨੀ, ਅੱਜ ਮੈਨੂੰ ਚੜਿਆ ਏ। ਬੱਲੇ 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 ਵੇੜੇ ਖੱਟ ਖੱਟ ਕੇ ਲਿਆਂਦੇ ਖੰਡ ਪੇੜੇ, ਤੁੰਬਾ ਵੱਜਦਾ ਬਾਬਲਾ ਵਿੱਚ ਵੇੜੇ, ਤੁੰਬਾ ਵੱਜਦਾ ਬਾਬਲਾ ਵਿੱਚ। ਨੀ ਸੋਹਣਿਆ ਤੇਰੀ ਵੇ ਜਵਾਨੀ ਉੱਤੇ ਡੁੱਲਦੀ ਸੋ, ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਦੀਆਂ ਮੇਰੀ ਚੁੰਨੀ ਨਾਲ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੋਟੀ, ਖੱਟ ਕੇ ਲਿਆਂਦੀ ਸੋਟੀ, ਮੈਂ ਚੁੱਲ੍ਹੇ ਤੇ ਮਗਰੋਂ ਪਕਾ ਲਈ ਰੋਟੀ, ਮੈਂ ਚੁੱਲ੍ਹੇ ਤੇ। ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ। ਮੇਰੇ ਹਿੱਲਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਹੋ, ਮੇਰਾ ਮਾਹੀ ਗੜਵਾ ਨੀ, ਮੈਂ ਗੜਵੇ ਦੀ ਲੋਰ, ਮੇਰਾ ਮਾਹੀ ਗੜਵਾ।
ऐ जिंदगी, बहुत शिकायत है तुझसे, तेरे बारे में एक किताब लिखूंगी। लिखते लिखते खत्म ना हो जाए जिंदगी, एक शब्द में पूरी कायनात लिखूंगी। Thank you.
ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ ਪੋਪਰੀ ਫੈਮਿਲੀ ਵੱਲੋਂ ਔਰ ਮਟਿਆਰਾਂ ਮੌਜੂਦ ਨੇ। ਇੱਕ ਥੋੜ੍ਹੇ ਜਿਹੇ ਕੁਐਸਚਨ ਸੌਖੇ ਜਿਹੇ ਪੁੱਛਾਂਗਾ, ਤੀਆਂ ਕਿਉਂ ਮਨਾਈਆਂ ਜਾਂਦੀਆਂ? ਕੌਣ ਜਵਾਬ ਦੇਗਾ ਜੀ?
ਇਸ ਵਾਰੀ ਇਸ ਦਿਨ ਇਹ ਵਰਤ ਰੱਖਿਆ ਜਾਂਦਾ ਹੈ ਸ਼ਿਵ ਜੀ ਦੇ ਵਾਸਤੇ, ਤੇ ਉਹਦੇ ਵਾਸਤੇ ਆਪਾਂ ਵਰਤ ਰੱਖਦੇ ਹਾਂ ਕਿ ਆਪਣਾ ਵਧੀਆ ਜਿਹਾ ਘਰ ਵਾਲਾ ਮਿਲੇ ਤੇ ਸੁੱਖ ਸ਼ਾਂਤੀ ਭਰਿਆ ਮਿਲੇ। ਇਸ ਕਰਕੇ ਆਪਾਂ ਤੀਆਂ ਮਨਾਈਆਂ ਜਾਂਦੀਆਂ।
ਇਸ ਤੋਂ ਇਲਾਵਾ ਤੀਆਂ ਕਿਉਂ ਮਨਾਈਆਂ ਜਾਂਦੀਆਂ?
ਅ, ਤੀਆਂ ਇਸ ਲਈ ਮਨਾਈਆਂ ਜਾਂਦੀਆਂ ਕਿਉਂਕਿ ਸ਼ਿਵ ਤੇ ਪਾਰਵਤੀ ਦਾ ਇਸ ਦਿਨ ਮਿਲਨ ਹੋਇਆ ਸੀ। ਪਾਰਵਤੀ ਮਾਤਾ ਨੇ ਇਸ ਦੇ ਲਈ ਬਹੁਤ ਕਹਿ ਲਓ ਤਪੱਸਿਆ ਕੀਤੀ ਸੀ ਔਰ ਜਿਸ ਦਿਨ ਉਹਨਾਂ ਦਾ ਵਿਆਹ ਹੋਇਆ ਗਿਆ ਉਸ ਦਿਨ ਹਰਿਆਲੀ ਤੀਜ ਸੀ, ਇਸ ਕਰਕੇ ਹਰਿਆਲੀ ਤੀਜ ਮਨਾਈ ਜਾਂਦੀ ਹੈ।
ਹਰਿਆਲੀ ਤੀਜ ਮਨਾਈ ਜਾਂਦੀ ਆ, ਪਰ ਸਾਉਣ ਦੇ ਮਹੀਨੇ ਤੀਆਂ ਕਿਉਂ ਮਨਾਈਆਂ ਜਾਂਦੀਆਂ? ਸਵਾਲ ਮੇਰਾ ਇਹ ਹੀ ਆ, ਸਵਾਲ ਮੇਰਾ ਇਹ ਆ ਦੁਬਾਰਾ।
ਸਾਉਣ ਦੇ ਮਹੀਨੇ ਤੀਆਂ ਅ, ਇਸ ਲਈ ਮਨਾਈਆਂ ਜਾਂਦੀਆਂ ਕਿਉਂਕਿ ਸਾਰੀਆਂ ਕੁੜੀਆਂ ਆਪਣੇ ਪੇਕਿਆਂ ਤੇ ਜਾਂਦੀਆਂ ਨੇ ਇਸ ਮਹੀਨੇ, ਔਰ ਇਹ ਮਹੀਨਾ ਸਾਰਾ ਕੁੜੀਆਂ ਆਪਣੇ ਪੇਕਿਆਂ ਤੇ ਹੀ ਬਿਤਾਉਂਦੀਆਂ ਨੇ ਤੇ ਉੱਥੇ ਹੀ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ।
ਬਿਲਕੁਲ ਜੀ, ਕਲੈਪਿੰਗ ਕਰ ਦਿਓ, ਤਾੜੀਆਂ ਵਜਾ ਦਿਓ ਸਾਰਿਆਂ ਦੇ ਨਾਂ ਤੇ। ਇੱਕ ਕੁਐਸਚਨ ਹੋਰ ਆ, ਜਿਨ੍ਹਾਂ ਨੇ ਕੁਐਸਚਨ ਦਾ ਜਵਾਬ ਦੇ ਦਿੱਤਾ ਉਹਨਾਂ ਨੇ ਨਹੀਂ ਦੁਬਾਰਾ ਦੇਣਾ। ਸੰਘ- ਸੰਧਾਰਾ ਹੁੰਦਾ ਇੱਕ, ਸੰਧਾਰਾ, ਸੰਧਾਰਾ ਹੁੰਦਾ। ਅ- ਇਹ ਸੰਧਾਰਾ ਕਿਹਨੂੰ ਕਹਿੰਦੇ, ਕਿਉਂ ਹੁੰਦਾ ਜੀ ਤੁਹਾਡੇ?
ਇਹ ਮਾਇਕੇ ਜਾਂਦੀਆਂ ਕੁੜੀਆਂ ਔਰ ਤੇ ਪੇਕੇ ਉਹਨਾਂ ਨੂੰ ਸਮਾਨ ਦਿੰਦੇ ਨੇ, ਉਹਨੂੰ ਸੰਧਾਰਾ ਕਹਿੰਦੇ ਆ।
ਕਿਉਂ ਦਿੰਦੇ ਜੀ? ਕਾਰਨ?
ਧੀਆਂ ਨੂੰ।
ਕਾਰਨ?
ਮਾਇਕੇ ਜਾਂਦੀ ਹੈ, ਤੀਆਂ ਦਾ ਤਿਉਹਾਰ ਹੁੰਦਾ, ਇਸ ਕਰਕੇ ਉਹ ਰਹਿੰਦੀਆਂ ਉੱਥੇ, ਉਹਨਾਂ ਨੂੰ ਇਸ ਕਰਕੇ ਦਿੰਦੇ ਆ।
ਗਿਫਟ ਦਿੰਦੇ ਆ।
ਹਾਂਜੀ।
ਚਲੋ ਕਲੈਪਿੰਗ ਲਾ ਦਿਓ ਜੀ, ਕਲੈਪਿੰਗ।
ਮਾਪਿਆਂ ਦਾ ਫਰਜ਼ ਵੀ ਹੈ ਨਾ ਧੀਆਂ ਤੇ।
ਬਿਲਕੁਲ ਫਰਜ਼ ਵੀ ਆ।
ਜਾਂਦੇ ਮਾਪੇ ਦਿੰਦੇ ਆ। ਜੀ ਜੀ ਜੀ।
ਬਿਲਕੁਲ ਬਿਲਕੁਲ ਜੀ।
ਖਾਲੀ ਨਹੀਂ ਤੋਰਦੇ, ਇਸ ਕਰਕੇ ਉਹ ਤੋਹਫੇ ਤੋਹਫੇ ਉਹਨਾਂ ਨੂੰ ਅ, ਉਹਨਾਂ ਦੀ ਜੋ ਉਹਨਾਂ ਦੀ ਪਹੁੰਚ ਹੁੰਦੀ ਹੈ ਉਹ ਵੱਧ ਤੋਂ ਵੱਧ ਆਪਣਾ ਕਰਦੇ ਆ, ਬੱਚੇ ਨੂੰ ਗਿਫਟ ਦਿੰਦੇ ਆ ਔਰ ਧੀ ਬੜਾ ਖੁਸ਼ ਹੋ ਕੇ ਉੱਥੇ ਤਿਉਹਾਰ ਮਨਾਉਂਦੀ, ਮਹਿੰਦੀ ਲਗਾਉਂਦੀ ਹੈ, ਨਵੇਂ ਨਵੇਂ ਸੂਟ ਪਾਉਂਦੀ ਹੈ। ਹਰ ਉਮਰ ਦੀ ਹਰ ਹਾਂ ਹਰ ਉਮਰ ਦੀ ਉਹ 'ਚ ਇਸਤਰੀ, ਬੱਚਾ, ਬੁੱਢਾ ਕੋਈ ਵੀ ਹੋਵੇ ਫੀਮੇਲ, ਉਹ ਇੰਜੋਏ ਕਰਦੀਆਂ, ਚੂੜੀਆਂ ਪਾਉਂਦੀਆਂ, ਗਿੱਧਾ ਪਾਉਂਦੀਆਂ, ਨੱਚਦੀਆਂ ਟੱਪਦੀਆਂ, ਇਸ ਤਰ੍ਹਾਂ ਉਹ ਆਪਣੇ ਮਨ ਦਾ ਪਰਚਾਵਾ ਕਰਦੀਆਂ ਹਨ।
ਪਰ ਇੱਕ ਇੱਕ ਜ਼ਰੂਰੀ ਉਹ ਸੂਟ ਲੈ ਕੇ ਆਉਂਦੇ ਆ, ਉਹਨਾਂ ਨੂੰ ਬਹੁਤ ਚਾਅ ਹੁੰਦਾ ਕਿ ਅਸੀਂ ਸੂਟ ਲੈਣੇ ਆ।
ਧੀਆਂ ਨੂੰ ਉਹ ਲੈਣੇ ਵੀ ਵਧੀਆ ਆ, ਮਾੜੇ ਨਹੀਂ ਲੈਣੇ ਸੀ,
ਲੈਣੇ ਵੀ ਵਧੀਆ ਆ।
ਬਿਸਕੁਟ ਹੁੰਦੇ ਆ।
ਮਾੜੇ ਨਹੀਂ ਲੈਣੇ।
ਬਿਸਕੁਟ ਵੀ ਲੈ ਕੇ ਆਉਂਦੇ ਆ।
ਹਾਂ, ਬਿਸਕੁਟ ਵੀ
ਬਿਸਕਿਟ।
ਬਿਸਕੁਟ ਵੀ ਲੈ ਕੇ ਆਉਂਦੇ ਹਾਂਜੀ।
ਹਾਂਜੀ ਹਾਂਜੀ।
ਪੀਪੇ ਵਿੱਚ ਹੁੰਦੇ, ਪੀਪੇ ਵਿੱਚ ਹੁੰਦੇ ਬਿਸਕਿਟ।
ਪੀ ਪੀਪੇ ਚ ਹੁੰਦੇ, ਪੀਪੇ ਚ ਹੁੰਦੇ।
ਘਰ ਦੇ ਬਣੇ ਹੋਏ, ਘਰ ਦੇ ਬਣੇ ਹੋਏ।
ਇੱਕ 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 ਹਾਂ, ਇੱਕ ਤੀਆਂ ਦੇ ਵਿੱਚ ਝੂਟੇ ਵੀ ਲੈਂਦੇ, ਕਾਹਤੇ ਲੈਂਦੇ ਝੂਟੇ ਪਤਾ?
ਪੀਂਘ ਤੇ ਝੂਟੇ ਲਿੱਤੇ ਜਾਂਦੇ ਆ, ਪੀਂਘ ਤੇ ਝੂਟੇ ਲਿੱਤੇ ਜਾਂਦੇ ਆ।
ਹੈਂ? ਪੀਂਘਾਂ ਦੇ, ਪੀਂਘਾਂ ਦੇ ਝੂਟੇ ਲੈਂਦੇ ਆ,
ਹਾਂਜੀ।
ਪਿੱਪਲ ਦੇ ਨੀਚੇ ਪੀਂਘ ਪਾਉਂਦੇ ਆ ਤੇ ਫਿਰ ਉਹਦੇ ਤੇ ਝੂਟਾ ਲੈਂਦੇ ਆ।
ਝੂਟੇ ਲੈਂਦੇ ਆ।
ਜਿੱਦਾਂ ਚਿੰਤਪੁਰਨੀ ਮਾਂ ਦੇ ਚਿੰਤਪੁਰਨੀ
ਇੱਕ
ਹਾਂ,
ਜਾਈਏ,
ਬਿਲਕੁਲ।
ਦੇਖੋ ਜੀ,
ਚਿੰਤਪੁਰਨੀ ਮਾਂ ਦੇ ਪੀਂਘ ਚੜੀ ਹੁੰਦੀ ਆ, ਜ- ਮਾਂ ਝੂਟਾ ਲੈਂਦੀ ਆ, ਇਸ ਕਰਕੇ ਸਾਰੀ ਸੰਗਤ ਵੀ ਲੈਂਦੀ ਆ।
ਕਿਸ ਤਰ੍ਹਾਂ ਮਾਤਾ ਦੀਆਂ ਪੀਂਘ ਪਾ, ਇੱਕ ਮਾਤਾ ਵੀ ਸੁਣਾ ਦਿਓ।
ਹਾਂਜੀ ਹਾਂਜੀ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ,
ਸਾਚੇ ਦਰਬਾਰ ਕੀ ਜੈ,
ਜੈਕਾਰਾ ਮਾਂ ਛਿੰਨਮਸਕਾ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ, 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 ਜੈ।
ਦਰਬਾਰ ਕੀ ਦਰਬਾਰ ਕੀ ਮਈਆ ਜੀ ਕੇ ਪਿਆਰ ਕੀ ਪੀਂਘਾਂ ਝੂਟਦੀਆਂ ਭੈਣਾਂ ਕਿਸਤੇ ਝੂਲਣ ਵਾਰੋ ਵਾਰ, ਪੀਂਘਾਂ ਝੂਟਦੀਆਂ ਭੈਣਾਂ ਕਿ ਸੱਦੇ ਝੂਟਣ ਵਾਰੋ ਵਾਰ, ਸੱਦੇ ਝੂਟਣ ਵਾਰੋ ਵਾਰ, ਸੱਦੇ ਝੂਟਣ ਵਾਰੋ ਵਾਰ, ਪੀਂਘਾਂ ਝੂਟਦੀਆਂ ਭੈਣਾਂ ਕਿ ਸੱਦੇ ਝੂਟਣ ਵਾਰੋ ਵਾਰ।
ਇੱਕ
ਇਕੱਠੀਆਂ ਹੋ ਕੇ ਸਖੀਆਂ ਆਈਆਂ, ਇਕੱਠੀਆਂ ਹੋ ਕੇ ਸਖੀਆਂ ਆਈਆਂ, ਡੋਰਾਂ ਰੇਸ਼ਮ ਦੀਆਂ ਲਿਆਈਆਂ, ਡੋਰਾਂ ਰੇਸ਼ਮ ਦੀਆਂ ਲਿਆਈਆਂ, ਡੋਰਾਂ ਰੇਸ਼ਮ ਦੀਆਂ ਲਿਆਈਆਂ, ਪੀਂਘਾਂ ਨਾਲ ਬੋਲ ਤੇ ਪਾਈਆਂ, ਪੀਂਘਾਂ ਝੂਟਦੀਆਂ ਭੈਣਾਂ ਕਿ ਸੱਦੇ ਝੂਟਣ ਵਾਰੋ ਵਾਰ।
ਜੈਕਾਰਾ ਟੋਕਰੀ ਵਾਲੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਫੁੱਲਾਂ ਰਾਣੀ ਦਾ।
ਚਿੰਤਪੁਰਨੀ ਨੂੰ ਚਿੰਤਪੁਰਨੀ ਨੂੰ ਟੋਕਰੀ ਵਾਲੀ ਮਾਤਾ ਕਿਉਂ ਕਹਿੰਦੇ ਆ?
ਤੇ ਫੁੱਲਾਂ ਰਾਣੀ ਵੀ ਕਹਿੰਦੇ ਆ। ਟੋਕਰੀ ਦੇ ਵਿੱਚ ਫੁੱਲ ਸੀਗੇ, ਉਹਨਾਂ ਨੂੰ ਢੱਕ ਦਿੱਤਾ ਗਿਆ ਸੀਗਾ ਤੇ ਉਹ ਜਦੋਂ ਟੋਕਰੀ ਉਠਾਈ ਇੱਕ ਸੇਵਕ ਨੇ ਤੇ ਉਹਨੇ ਦੇਖਿਆ ਮਾਤਾ ਦਾ ਬੜਾ ਸੋਹਣਾ ਸ਼ਿੰਗਾਰ ਹੋਇਆ ਪਿਆ।
ਟੋਕਰੀ ਵਾਲੀ
ਉਸ ਤੋਂ ਮਾਤਾ ਨੂੰ ਫਿਰ ਫੁੱਲਾਂ ਰਾਣੀ ਵੀ ਕਹਿੰਦੇ ਆ।
ਫੁੱਲਾਂ ਰਾਣੀ ਜਾਂ ਟੋਕਰੀ ਵਾਲੀ ਮਾਤਾ ਕਹਿੰਦੇ ਆ।
ਵਾਲੀ ਮਾਤਾ।
ਬਿਲਕੁਲ ਜੀ, ਵਧੀਆ ਇੱਕ ਤੀਆਂ ਦਾ ਤਿਉਹਾਰ ਆ, ਨਾਲ ਨਾਲ ਮਹਾਮਾਈ ਨੂੰ ਯਾਦ ਕੀਤਾ ਜਾ ਰਿਹਾ ਵਾ। ਤੀਆਂ ਦੇ ਤਿਉਹਾਰ ਨੂੰ ਇੱਕ ਹੋਰ ਤਿਉਹਾਰ ਦੇ ਨਾਲ ਜੋੜਿਆ ਜਾਂਦਾ ਵਾ। ਤੀਆਂ ਤੇ ਉਹਦੇ ਤੋਂ ਅੱਗੇ ਕੀ ਕਹਿੰਦੇ ਆ?
ਤੀਆਂ ਤੋਂ ਤੀਆਂ ਕਿਹਦੀਆਂ ਤੀਆਂ?
ਤੀਆਂ ਕਿਹਦੀਆਂ ਤੀਆਂ? ਕਿਹਨਾਂ ਕਿਹਦੀਆਂ ਹੁੰਦੀਆਂ? ਕਿਹਨਾਂ ਦੇ ਕਰਕੇ ਤੀਆਂ ਹੁੰਦੀਆਂ?
ਧੀਆਂ ਕਰਕੇ।
ਹਾਂ, ਕਲੈਪਿੰਗ ਕਰਦੇ।
ਹਾਂਜੀ, ਦੇਖੋ ਜੀ, ਮੇਰਾ ਮੰਨਣਾ ਇਹ ਇਹ ਨਾ ਜਿਹੜਾ ਤਿਉਹਾਰ ਹੈ ਇੱਕ ਇਨਸਾਨਾਂ ਦੀ ਨਹੀਂ, ਮਤਲਬ ਸਾਡੇ ਹਿੰਦੂਆਂ ਦੇ ਵਿੱਚ ਪਲੱਸ ਇਹ ਦੇਵੀ ਦੇਵਤਿਆਂ ਦਾ ਵੀ ਫੇਵਰੇਟ ਤਿਉਹਾਰ ਆ। ਇਸ ਦੇ ਵਿੱਚ ਹੀ ਸ਼ਿਵਜੀ ਪਾਰਵਤੀ ਦਾ ਮਿਲਨ ਹੋਇਆ, ਇਸ ਦੇ ਵਿੱਚ ਹੀ ਮਾਤਾ ਦੇ ਚਾਲੇ ਆਉਂਦੇ ਆ, ਜਿਹਨੂੰ ਆਪਾਂ ਬੜੇ ਖੁਸ਼ੀ ਨਾਲ ਮਨਾਉਂਦੇ ਆ ਔਰ ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਬਿਲਕੁਲ ਜੀ, ਤੀਆਂ ਧੀਆਂ ਦਾ ਤਿਉਹਾਰ ਵੀ ਮੰਨਿਆ ਜਾਂਦਾ, ਕਿਉਂਕਿ ਤੀਆਂ ਧੀਆਂ ਦਾ ਤਿਉਹਾਰ ਹੁੰਦਾ। ਮਾਪੇ ਜਿਹੜੇ ਆ ਧੀਆਂ ਦਾ ਧਿਆਨ ਰੱਖਦੇ ਨੇ। ਅੱਜ ਕੱਲ੍ਹ ਦੀਆਂ ਜਿਹੜੀਆਂ ਲੜਕੀਆਂ ਬਹੁਤ ਪੜ੍ਹ ਲਿਖ ਕੇ ਬਹੁਤ ਬਣ ਗਈਆਂ, ਲੜਕੇ ਡਾਊਨ ਜਾ ਰਹੇ, ਲੜਕੀਆਂ ਉੱਪਰ ਨੂੰ ਜਾ ਰਹੀਆਂ, ਪਾਇਲਟ ਬਣ ਰਹੀਆਂ, ਜੱਜ ਬਣ ਰਹੀਆਂ। ਇਸ ਕਰਕੇ ਤੀਆਂ ਨੂੰ ਤੀਆਂ ਧੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਆ। ਇਸ ਤੋਂ ਇਲਾਵਾ ਕੋਈ ਹੋਰ ਕੁਐਸਚਨ ਕਰਨਾ ਚਾਹੋਗੇ?
ਇਹ ਵੈਸੇ ਲੁਪਤ ਹੋ ਚੁੱਕਾ ਸੀ, ਅੱਜ ਕੱਲ੍ਹ ਇਹਨੂੰ ਫੇਰ ਪ੍ਰਚਲਿਤ ਕੀਤਾ ਗਿਆ, ਸਾਨੂੰ ਪਤਾ ਲੱਗਾ ਇਹਦੇ ਬਾਰੇ, ਅਸੀਂ ਤਾਂ ਇਹਨੂੰ ਬੜੇ ਚਾਅ ਨਾਲ ਮਨਾਉਂਦੇ ਹਾਂ। ਬਾਕੀ ਵੀ ਆਪਣੇ ਆਪਣੇ ਵਿਊਜ਼ ਦੱਸਣ।
ਪਹਿਲੇ ਪਹਿਲੇ ਜਿਹੜਾ ਤਿਉਹਾਰ ਸੀ ਇਹ ਨਹੀਂ ਮਨਾਉਂਦੇ ਸੀ, ਇਹ ਹੁਣ ਹੀ ਸ਼ਹਿਰਾਂ 'ਚ ਆਉਣ ਲੱਗਾ, ਕੀ ਗੱਲ?
ਹਾਂਜੀ।
ਪਹਿਲੇ ਤਾਂ ਮਨਾਉਂਦੇ ਸੀ। ਹਾਂ, ਪਹਿਲੇ ਬਹੁਤ, ਅਸੀਂ ਤਾਂ ਬਹੁਤ ਛੋਟੇ ਹੁੰਦੇ ਮਤਲਬ ਕੀਤਾ ਹੈ, ਬਟ ਇਹ ਵੀ ਹੁਣ ਜਿਹੜੇ ਪਿਛਲੀ ਚੀਜ਼ ਰੁਕ ਗਈ ਹੈ, ਉਹ ਰਿਪਰੈਜ਼ੈਂਟ ਹੋ ਰਹੀ ਹੈ ਦੁਬਾਰਾ।
ਪਹਿਲੇ ਪਹਿਲੇ ਦੀ ਗੱਲ ਕਰ, ਪਹਿਲੇ ਪਹਿਲੇ ਗੱਲ ਪੁਰਾਣੇ ਤੇ ਅੱਜ ਦੇ ਤਿਉਹਾਰ 'ਚ ਕੀ ਫਰਕ ਆ?
ਹਾਂ, ਪੁਰਾਣੇ ਤਿਉਹਾਰ ਇਹ ਤੀਆਂ ਧੀਆਂ ਧੀਆਂ ਦੀ ਮੇਨ ਇੰਪੋਰਟੈਂਸ ਹੀ ਹੈ ਨਾ, ਮਤਲਬ ਧੀਆਂ ਨੂੰ ਹੀ ਅੱਗੇ ਕੀਤਾ ਜਾਂਦਾ, ਸੰਧਾਰਾ ਜਿਹੜਾ ਦਿੱਤਾ ਜਾਂਦਾ ਧੀਆਂ ਨੂੰ ਦਿੱਤਾ ਜਾਂਦਾ ਮਤਲਬ।
ਪੁਰਾਣੇ ਤਿਉਹਾਰ
ਤੇ
ਮੇਰਾ ਕਹਿਣ ਦਾ ਮਤਲਬ ਅੱਜ ਤੁਸੀਂ ਇੱਕ ਰੈਸਟੋਰੈਂਟ ਮਨਾ ਰਹੇ ਹੋ, ਪਹਿਲੇ ਕਿਸ ਤਰ੍ਹਾਂ ਹੁੰਦਾ ਸੀ ਇਹ?
ਹਾਂਜੀ ਹਾਂਜੀ। ਪਹਿਲੇ ਪੀਂਘਾਂ ਪੈਂਦੀਆਂ ਸੀ, ਮੇਲੇ ਵਗੈਰਾ ਲੱਗਦੇ ਸੀ ਇੱਕ ਤਰ੍ਹਾਂ ਦੇ, ਸਾਰੇ ਇਕੱਠੇ ਹੋ ਕੇ ਜਾਂਦੇ ਸੀ। ਮਤਲਬ ਇੱਕ ਜਿਹੜੇ ਪਿੰਡ ਦਾ ਆਗੂ ਹੁੰਦਾ ਸੀ, ਉਹ ਨਾਲ ਲੈ ਕੇ ਚੱਲਦਾ ਸੀ ਬੱਚਿਆਂ ਨੂੰ, ਕੁੜੀਆਂ ਨੂੰ ਲੈ ਕੇ ਸਾਰੇ ਮਤਲਬ ਇੰਜੋਏ ਕਰਦੇ ਸੀਗੇ ਇਹ।
ਲਾ ਦਿਓ ਜੀ ਤਾੜੀਆਂ ਕਨਾ ਦੇ ਜ਼ੋਰਦਾਰ। ਤੋ ਤਸਵੀਰਾਂ ਤੁਹਾਨੂੰ ਤੀਆਂ ਦੀਆਂ ਦਿਖਾ ਰਹੇ। ਤੀਆਂ ਜਿਹੜਾ ਬਹੁਤ ਹੀ ਸੱਭਿਆਚਾਰ ਪ੍ਰੋਗਰਾਮ ਜਿਹੜਾ ਜਗ੍ਹਾ ਜਗ੍ਹਾ ਮਨਾਇਆ ਜਾਂਦਾ, ਪਹਿਲੇ ਪਿੰਡਾਂ ਸੀ, ਹੁਣ ਇਹ ਸ਼ਹਿਰਾਂ 'ਚ ਵੀ ਆ ਚੁੱਕਾ। ਤੋ ਅੱਜ ਪੋਪਲੀ ਪਰਿਵਾਰ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.